ਹੁਣ ਕੀ ਕੰਮ ਕੀ ਕਰਦਾ ਮੈਂ?
ਸਟੂਡੈਂਟ ਹਾਂ ਜੀ।
ਕਿੱਥੇ ਪੜ੍ਹਿਆ, ਕਿੰਨਾ ਪੜ੍ਹਿਆ ਆ?
ਐਕਸਰੇ ਤੇ ECG ਦਾ ਡਿਪਲੋਮੇ ਕਰੇ ਹੋਏ ਆ ਜੀ।
ਠੀਕ ਹੈ, ਕੀ ਨਾਮ ਕੀ ਹੈ?
ਹਨੀ ਜੀ।
ਹਨੀ, ਕਿੱਥੇ ਰਹਿਣ ਵਾਲਾ?
ਉਧਰ ਪੱਖੋਵਾਲ ਰੋਡ ਦਾ ਜੀ।
ਤੇ ਅੱਜ ਕਿੱਦਾਂ ਫੜਿਆ ਗਿਆ ਤੂੰ?
ਆ ਸੱਟ ਕਿੱਦਾਂ ਲੱਗੀ ਤੇਰੇ?
ਅੱਜ ਜੀ ਬਸ ਉਹ ਦੋਸਤ ਤੋਂ ਮੋਟਰਸਾਈਕਲ ਸਲਿੱਪ ਕਰ ਗਿਆ ਸੀਗਾ।
ਅੱਛਾ, ਤੇ ਕੋਈ ਖੋਹ ਵਗੈਰਾ ਕਰ ਰਹੇ ਸੀਗੇ?
ਹਾਂਜੀ।
ਕਿੰਨੇ ਵਿੱਚ ਪੜ੍ਹਦਾ?
ਉਹ ਯਾਰ, ਡਿਪਲੋਮਾ ਕੀਤਾ ਉਹਨੇ।
ਡਿਪਲੋਮੇ ਕਰੇ ਹੋਏ ਆ ਜੀ।
ਅੱਛਾ,
ਹਾਂਜੀ।
ਤੇ ਫਿਰ ਅੱਜ ਕੀ ਹੋਇਆ ਕੀ?
ਵੀਰੇ ਯਾਰ ਨਾ ਯਾਰ, ਅੱਗੇ ਤੰਗ ਆ ਯਾਰ ਲੱਤ ਤੋਂ।
ਤੁਸੀਂ ਦੋ ਹੀ ਜਾਣੇ ਹੋ ਜਾਂ ਹੋਰ ਵੀ ਤੁਹਾਡੇ ਨਾਲ ਹੈਗੇ ਸਰ?
ਨਹੀਂ ਨਹੀਂ ਵੀਰੇ ਯਾਰ,
ਦੋ ਹੀ ਜਾਣੇ ਹੋ?
ਤੇ ਪੁਲਿਸ ਨੇ ਤੁਹਾਨੂੰ ਕਿਉਂ ਫੜਿਆ?
ਮੇਰਾ ਤਾਂ ਕ੍ਰਿਮੀਨਲ ਰਿਕਾਰਡ ਹੀ ਨਹੀਂ ਹੈਗਾ ਵੀਰੇ ਕੋਈ, ਪਹਿਲੀ ਵਾਰ ਹੀ ਹੋਇਆ ਜਿਹੜਾ ਕੋ ਹੋਇਆ, ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ।
ਕੀ ਹੋਇਆ ਕੀ ਸੀ?
ਹੋਇਆ ਕੀ ਸੀਗਾ? ਪੁਲਿਸ ਨੇ ਕਿਉਂ ਫੜਿਆ?
ਸਨੈਚਿੰਗ ਕਰ ਰਿਹਾ ਸੀ?
ਹਾਂ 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 ਹਾਂ,
ਸਨੈਚਿੰਗ ਕੀਤੀ ਹੈ, ਖੋਹ ਕੀਤੀ ਹੈ? ਕਿਹੜੀ ਚੀਜ਼ ਦੀ ਕੀਤੀ ਸੀ? ਯੁਵੀ
ਕਿਸ ਚੀਜ਼ ਦੀ ਕੀਤੀ ਵੀਰੇ ਔਰ ਕਿਉਂ ਕੀਤੀ
ਬਸ ਵੀਰੇ ਨਸ਼ੇ ਦੀ ਪੂਰਤੀ ਨੂੰ।
ਹੈ?
ਨਸ਼ੇ ਦੀ ਪੂਰਤੀ ਲਈ।
ਕੀ ਨਾਮ ਹੈ ਭਾਜੀ?
ਸਰ
SHO ਸਾਹਿਬ ਆਉਣਗੇ ਥਾਣੇ।
ਕੀ ਹੋਇਆ ਕੀ ਹੈ? ਕਿ ਕੱਲ੍ਹ ਹੀ ਫੜਿਆ?
ਕੀ ਹੋਇਆ
ਸਨੈਚਿੰਗ ਹੈ।
ਕੀ ਕਿੱਥੋਂ ਫੜੇ ਨੇ?
ਇਹ ਸਨੈਚਿੰਗ ਇਹਨਾਂ ਨੇ ਕੀਤੀ ਸੀ ਪਰਸੋਂ ਪੂਰੀ।
ਕਿੱਥੋਂ, ਕਿੱਥੇ ਕੀਤੀ ਸੀਗੀ
ਬਾਅਦ ਆਤੇ हैं।
ਭਾਜੀ?
ਸਰ? ਕਿੱਥੇ ਕੀਤੀ ਸੀਗੀ
ਨਹੀਂ, ਹੁਣ ਹੁਣ ਕਿੱਥੋਂ ਫੜਿਆ?
ਮੈਂ ਹਜੇ ਨਹੀਂ ਵਾਈਟ, ਮੈਂ
ਸੱਟਾਂ ਲੱਗੀਆਂ?
ਸਰ?
ਵਾਈਟ ਦੇ ਨਹੀਂ ਸਕਦਾ, ਹਜੇ
ਨਹੀਂ ਨਹੀਂ ਸਰ,
ਕਿੱਥੇ ਕੀਤੀ
ਮੈਂ ਵਾਈਟ ਦੇ ਨਹੀਂ ਸਕਦਾ।
ਸੱਟਾਂ ਲੱਗੀਆਂ, ਕਿਹੜੇ ਮਾਮਲੇ ਫੜਿਆ?
ਉਹ ਸਭ ਵਾਈਟ ਨਹੀਂ ਦੇ
ਮਾੜਾ ਦੱਸ ਦਿਓ, ਸੱਟਾਂ
ਸਰ?
ਸਕਦਾ, ਨਹੀਂ ਵਾਈਟ ਮੈਂ
ਲੱਗੀਆਂ
ਕਿੱਥੇ ਕਿੱਥੇ ਸਨੈਚਿੰਗ ਕਿੱਥੇ ਕੀਤੀ ਸੀਗੀ ਸਰ?
ਦੇ ਸਕਦਾ। ਹਾਂਜੀ,
ਥੋੜਾ ਦੱਸ ਦਿਓ ਕਿੱਥੇ ਸਨੈਚਿੰਗ
ਹੈ
ਸਮਝਿਆ ਕਰੋ।
ਇਹਨਾਂ ਨੇ ਕਿੰਨੀਆਂ ਵਾਰਦਾਤ ਸਰ, ਕਿੰਨੀਆਂ ਵਾਰਦਾਤਾਂ ਇਹਨਾਂ ਨੇ ਕੀਤੀਆਂ, ਕੁਝ
ਬਲੀਵ ਕਰ ਮਾੜਾ ਕਿੱਥੋਂ ਕੀਤੀ ਸੀ? ਮਾੜਾ ਦੱਸ ਦਿਓ ਮਾਮਲਾ ਕੀ ਆ,
ਇਹਨਾਂ
ਪਤਾ ਲੱਗਿਆ?
ਪੂਰਾ ਮਾਮਲਾ ਕੀ ਹੈ
ਦੇ ਹਾਂ, ਇੱਕ ਨੇ ਚਾਰ ਵਾਰਦਾਤਾਂ ਕੀਤੀਆਂ, ਇੱਕ ਦੀ ਫਸਟ ਸੀਗੀ।
ਜੀ?
ਠੀਕ ਹੈ,
ਠੀਕ, ਇੱਕ ਦੀ ਫਸਟ ਸੀਗੀ।
ਬਾਕੀ
ਇਹ ਸਰ ਪੜ੍ਹੇ ਲਿਖੇ ਨੌਜਵਾਨ?
ਪੜ੍ਹੇ ਲਿਖੇ ਨੌਜਵਾਨ ਨੇ।
ਹਾਂਜੀ, ਪੜ੍ਹੇ ਲਿਖੇ ਨੇ।
ਇਹ ਵਾਰਦਾਤ ਜਿਹੜੀ ਹੋਈ ਸੀ ਕਿੱਥੋਂ ਫੜੇ, ਕਿੱਥੋਂ ਜੀ ਇਹ ਫੜੇ, ਕਿੱਥੋਂ ਜੀ?
ਹਾਂਜੀ, ਇਹ ਬਾੜੇਵਾਲ ਸੂਏ ਤੋਂ।
ਅੱਛਾ, ਇਹ ਨਾਮ ਕੀ ਸਰ ਹੈ
ਨਾਮ ਕੀ ਹੈ ਦੋਨਾਂ ਦੇ?
ਇੱਕ ਦਾ ਨਾਂ ਦਲਜਿੰਦਰ ਹੈ
ਜੀ?
ਅੱਛਾ,
ਤੇ ਦੂਜੇ ਦਾ ਹੈਗਾ ਆਪਣੇ
ਹਨੀ
ਕੀ ਨਾਮ ਹੈਗਾ ਦੂਜੇ ਦਾ, ਮੈਥਿਊ।
ਮੈਥਿਊ।
ਅੱਛਾ, ਇਹ ਸਰ ਇਹ ਕੋਈ ਮੋਟਰਸਾਈਕਲ ਸਲਿੱਪ ਹੋਇਆ ਇਹਨਾਂ ਦਾ?
ਹਾਂਜੀ, ਮੋਟਰਸਾਈਕਲ।
ਠੀਕ ਹੈ ਸਰ, thank you sir.